ਬਦਲ ਬਦਲ ਕੇ ਕਰਨੀ ਹੈ। ਉਹ ਜਿਹਦੀ ਇੱਕ ਸਟੱਡੀ ਆ ਜਾਂਦੀ ਹੈ ਵੀ ਜਦੋਂ ਅਸੀਂ ਨਾ ਇੱਕ ਮਾਈਂਡ ਦੇ ਵਿੱਚ ਬਣਾ ਲਓ ਵੀ ਅਸੀਂ ਆਹ ਕਿੱਤਾ ਕਰਨਾ ਹੈ, ਸਾਡੇ ਦਿਮਾਗ ਦੇ ਵਿੱਚ ਕੀ ਹੈ ਨਾ, ਆਪਾਂ ਗੱਲ ਇਕੱਲਾ ਫਾਰਮਿੰਗ ਤੇ ਨਹੀਂ ਕਰਦੇ, ਅਸੀਂ ਗੱਲ ਕੀ ਕਰਦੇ ਹਾਂ, ਅਸੀਂ ਕੀ ਸੋਚ ਲੈਂਦੇ ਹਾਂ ਵੀ ਮੈਂ ਆਹ ਕਿੱਤਾ ਕਰੂੰਗਾ। ਅਸੀਂ ਦੇਖ ਕੇ ਉਹ ਕਿੱਤਾ, ਉਹ ਕਿੱਤੇ ਦੇ ਵਿੱਚ ਕਿ ਤੁਸੀਂ ਲਿਆ ਕੇ ਚਾਰ ਗਾਈਆਂ ਬੰਨ੍ਹ ਲਈਆਂ, ਗਾਈਆਂ ਸੰਮੀਆਂ ਨਹੀਂ ਹੈਗੀਆਂ, ਜਾਂ ਨਵੇਂ ਦੁੱਧ ਨਹੀਂ ਹੋਈਆਂ, ਜਾਂ ਮੈਸਟਾਈਟਸ ਆ ਗਈ, ਜਾਂ ਕਾਰਨ ਕੀ ਚੀਜ਼ ਹੈ, ਟਾਈਮ ਦੇ ਉੱਤੇ ਕੱਖ ਨਾ ਪਏ ਹੈਗੇ, ਕਟਰੂ ਬਸਰੂ ਸੰਮੇ ਨਹੀਂ ਹੈਗੇ ਸਾਥੋਂ। ਉਹਦੇ ਚ ਰੀਜ਼ਨ ਕੀ ਚੀਜ਼ ਹੈ? ਅਸੀਂ ਕਹਿੰਦੇ ਹਾਂ ਕਿ ਇਹ ਕਿੱਤਾ ਤਾਂ ਖਤਮ ਹੈ, ਪਸ਼ੂਆਂ 'ਚ ਡੰਗਰਾਂ 'ਚ ਡੰਗਰ ਹੋਣਾ ਹੈ। ਚਲੋ, ਉਹ ਕਿੱਤਾ ਵੀ ਤੁਸੀਂ ਫੇਲ ਕਰਤਾ। ਅਸੀਂ ਫੇਰ ਉੱਥੇ ਹੀ ਕਹਿੰਦੇ ਮੁੜ ਘੁੜ ਬੋਤੀ ਬੋਹੜ ਥੱਲੇ। ਅਸੀਂ ਕੋਈ ਕੰਮ ਕਰਨ ਤੋਂ ਪਹਿਲਾਂ ਜਦੋਂ ਸੋਚਦੇ ਹਾਂ, ਸਾਡਾ ਅਸੀਂ ਕਈ ਵਾਰ ਕੀ ਹੈ ਨਾ, ਜਿਵੇਂ ਕਹਿੰਦੇ ਘੁੰਮਣ ਘੇਰੀ ਦੇ ਵਿੱਚ ਫਿਰਦੇ ਰਹਿਣਾ। ਅਸੀਂ ਜਿੱਥੋਂ ਜ਼ਿੰਦਗੀ ਨੂੰ ਸਟਾਰਟ ਕਰਦੇ ਹਾਂ, ਸਾਡੀ ਜ਼ਿੰਦਗੀ ਉੱਥੇ ਹੀ ਜਾ ਕੇ ਖੜ੍ਹ ਜਾਂਦੀ ਹੈ। ਕਿਉਂ ਖੜ੍ਹ ਜਾਂਦੀ ਹੈ? ਕਿਉਂਕਿ ਅਸੀਂ ਕੰਮ ਨੂੰ ਜਿੰਨਾ ਚਿਰ ਤੁਸੀਂ ਖੁਦ ਤੇ ਵਰਕ ਨਹੀਂ ਕਰਦੇ। ਜੇ ਹੁਣ ਤੁਸੀਂ ਲਾ ਲਓ ਸਭ, ਆਪਾਂ ਇੱਕ ਗੱਲ ਕਹਿੰਦੇ ਹਾਂ, ਮੰਨ ਲਓ ਇੱਕ ਬਿਜ਼ਨਸ ਸਟਾਰਟ ਕੀਤਾ ਤੁਸੀਂ, ਨਾਰਮਲ ਸਰਵਾਈਵ ਕਰਨ ਵਾਸਤੇ ਇੱਕ ਬਿਜ਼ਨਸ ਸਟਾਰਟ ਕੀਤਾ। ਤੁਸੀਂ ਕਹਿੰਦੇ ਹੋਗੇ ਵੀ ਸਾਨੂੰ ਇੱਕ ਚੀਜ਼ ਕਮਾਈ ਹੋਣੀ ਚਾਹੀਦੀ ਹੈ। ਜੇ ਤੁਸੀਂ ਇੱਕ ਬਿਜ਼ਨਸ ਸਟਾਰਟ ਕਰੋਗੇ, ਇੱਕ ਬਿਜ਼ਨਸ ਦੇ ਨਾਲ ਥੋੜ੍ਹੀ ਜਿਹੀ ਆਪਾਂ ਮਨੀ ਮਾਈਂਡਡ ਗੱਲ ਕਰਾਂਗੇ, ਚਲੋ ਇੱਥੇ ਨੈਗੇਟਿਵ ਨਾ ਸੋਚਿਓ। ਜੇ ਆਪਾਂ ਸੋਚਾਂ ਇੱਕ ਬਿਜ਼ਨਸ ਸਟਾਰਟ ਕੀਤਾ, ਇੱਕ ਬਿਜ਼ਨਸ ਦੇ ਨਾਲ ਤੁਹਾਨੂੰ ਇਹ ਪਤਾ ਵੀ ਅਸੀਂ ਇੱਕ ਲਾਈਫ ਦੇ ਵਿੱਚ ਇੱਕ ਪਰਿਵਾਰ, ਸਾਡਾ ਇੱਕ ਪਰਿਵਾਰ ਹੈ, ਪਰਿਵਾਰ ਨੂੰ ਸਰਵਾਈਵ ਕਰਨ ਦੇ ਵਾਸਤੇ ਓਨਾ ਕੁ ਕਮਾ ਕੇ ਓਨਾ ਕੁ ਹੀ ਖਰਚ ਲੈਣਾ, ਉਹ ਤਰੱਕੀ ਦਾ ਰਾਹ ਨਹੀਂ ਹੁੰਦਾ। ਉਹ ਕੀ ਹੁੰਦਾ? ਉਹ ਸਰਵਾਈਵ ਕਰਨ ਦੇ ਬੈਸਟ ਹੁੰਦਾ ਹੈ। ਅੱਗੇ ਤੁਸੀਂ ਉਹਦੀ ਤਰੱਕੀ ਕਿੰਨੀ ਕਰਦੇ ਹੋ ਜਾਂ ਬਿਜ਼ਨਸ ਚੋਂ ਬਿਜ਼ਨਸ ਕਿੰਨਾ ਕਰਦੇ ਹੋ, ਅੱਗੇ ਬਿਜ਼ਨਸ ਕਿੰਨਾ ਵਧਾਉਂਦੇ ਹੋ। ਜਿਵੇਂ ਅਸੀਂ ਉਹਦੇ 'ਚ ਕੀ ਚੀਜ਼ ਹੁੰਦਾ, ਜਿਵੇਂ ਕਹਿੰਦੇ ਨੇ ਇੱਕ ਪੱਲੀ ਹੈ, ਇੱਕ ਪੱਲੀ ਦੇ ਵਿੱਚ ਜੇ ਅਸੀਂ ਇੱਕ ਪਲੜਾ ਫੜ ਲਾਂਗੇ, ਇੱਕ ਪਲੜੇ 'ਚ ਕੁਛ ਨਹੀਂ, ਜੇ ਚਾਰੇ ਪਲੜਿਆਂ ਦੇ ਉੱਤੇ ਨਾ ਅਸੀਂ ਕੁਛ, ਚਾਰੇ ਪਲੜੇ ਫੜਾਂਗੇ ਨਾ।